ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕੀ ਹਾਲ ਚਾਲ ਜੀ? ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਆਪਾਂ ਚੱਲੇ ਸੀ ਆਪਣੀ ਮਾਸੀ ਕੋਲ ਤੇ ਨਾਲੇ ਤੁਹਾਨੂੰ ਮਿਲਾਉਂਦੇ ਹਾਂ ਉਹਨਾਂ ਨਾਲ ਜਾ ਕੇ ਤੇ ਨਾਲੇ ਦੱਸਦੇ ਹਾਂ ਉਹਨਾਂ ਦਾ ਪਿੰਡ ਕਿਹੜਾ ਤੇ ਇਲਾਕਾ ਕਿਹੜਾ ਵਾ, ਨਾਲੇ ਤੁਹਾਨੂੰ ਥੋੜ੍ਹੀ ਰਾਹ ਦੀ ਸੈਰ ਕਰਾ ਦਿੰਦੇ ਆ। ਆਜੋ ਚੱਲੀਏ। ਹੁਣ ਰੁਕੇ ਅਸੀਂ ਸ਼ਾਪ ਤੇ ਕੁਛ ਲੈਣ ਵਾਸਤੇ। ਤੇ ਹਾਂਜੀ।
ਕਿਹੜਾ ਡੱਬਾ ਲੈਣਾ ਜੀ?
ਵੇਖੋ ਤੁਸੀਂ ਜੋ ਲੈਣਾ ਹੁਣ ਤੇ ਤੁਸੀਂ ਲਓ। ਬਥੇਰੀਆਂ ਆਈਟਮਾਂ ਇੱਧਰ ਵੀ ਹੈਗੀਆਂ ਵਾ, ਇੱਧਰ ਵੀ ਹੈਗੀਆਂ ਵਾ। ਚਲੋ ਬਈ। ਬਈ ਆ ਗਏ ਮਾਸੀ ਆਪਣੀ ਦੇ ਘਰ। ਤੇ ਖੋਲੋ ਗੇਟ ਬਈ।
ਸਤਿ ਸ਼੍ਰੀ ਅਕਾਲ।
ਮਾਸੀ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਕੀ ਹਾਲ ਚਾਲ ਜੀ? ਇਹ ਆ ਸਾਡੀ ਸਿਮਰਨ ਮਾਸੀ, ਅਸਲੀ ਨਾਂ ਸਿਮਰਨ ਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਠੀਕ ਠਾਕ ਜੀ?
ਸਾਰੇ ਵਧੀਆ ਹੀ ਹੋਣੇ, ਠੀਕ ਠਾਕ ਹੋਣੇ ਆ। ਤੇ ਪਿਆਰ ਨਾਲ ਅਸੀਂ ਇਹਨੂੰ ਬੇਬੀ ਮਾਸੀ ਕਹਿੰਦੇ ਆ।
ਆਹੋ, ਬੇਬੀ ਮਾਸੀ। ਚਲ।
ਚਲ ਆ ਜਾਓ ਅੰਦਰ।
ਬੈਠੋ।
ਹੋਰ ਬੇਬੀ ਸੰਤੋਖ ਠੀਕ ਹੋ?
ਹਾਂਜੀ, ਠੀਕ ਜੇ। ਤੁਸੀਂ ਦੱਸੋ, ਮੰਮੀ ਡੈਡੀ ਠੀਕ ਠਾਕ?
ਹਾਂ, ਠੀਕ ਆ।
ਕਾਸ਼ ਨੂੰ ਤੇ ਵਿਆਹ ਹੀ ਬੜੇ ਆਉਂਦੇ, ਵਿਆਹ ਹੀ ਬੜੇ ਵੇਖਦਾ।
ਵਿਆਹ ਬੜੇ।
ਤੇ ਅਮਨ ਨੂੰ ਤਾਂ ਕੋਈ ਵਿਆਹ ਨਹੀਂ ਆਉਂਦਾ।
ਵਿਆਹ ਪਾਰਟੀਆਂ ਤੂੰ ਛੱਡ ਦੇ ਗੱਲਾਂ।
ਅਮਨ, ਤੂੰ ਵੀ ਚੱਲ ਜਾਇਆ ਕਰਨਾ ਵਿਆਹ ਵੇਖਣ।
ਮੈਂ ਮਾਸੀ ਕੀ ਜਾਵਾਂ, ਇੱਕ ਹਿਸਾਬ ਦਾ ਘਰ ਦਾ ਨੌਕਰ ਰੱਖਿਆ ਇੱਥੇ।
ਕਿਉਂ, ਤੇਰੇ ਯਾਰ ਦੋਸਤ ਹੈ ਨਹੀਂ?
ਯਾਰ ਦੋਸਤ ਤੇ ਹੈਗੇ ਆ।
ਵੇਖ ਲਓ, ਘਰ ਦੇ ਕੰਮ ਜਿਹੜੇ ਨੌਕਰ ਹੋ ਗਏ, ਹਾਂ।
ਨਹੀਂ ਨਹੀਂ, ਚੱਲ ਉਹ ਗੱਲ ਨਹੀਂ, ਨੌਕਰ ਨਹੀਂ, ਚੱਲ ਘਰ ਦੇ ਮਤਲਬ ਵੀ ਹੁਣ ਮੈਂ
ਘਰ ਦੇ ਕੰਮ ਕਰਦਾ, ਮੈਂ ਘਰ ਦੇ ਕੰਮ ਵੀ ਕਰਦਾ ਤੇ ਬਾਹਰ ਵਾਂਢੇ
ਕੰਮ ਵੀ ਕਰਦਾ ਵਾ ਕਾਸ਼, ਤੇ ਵਿਆਹ ਵੀ ਵੇਖਦਾ।
ਹਾਂ।
ਅਰੇ ਮਾਸੀ, ਫੇਰ ਤਾਂ ਤੂੰ ਦੋਵੇਂ ਪਾਸੇ ਹੋ ਗਈ, ਨਾਲੇ ਘਰ ਦੇ ਕੰਮ ਵੀ ਕਰਦਾ, ਨਾਲੇ ਵਿਆਹ ਵੀ ਵੇਖਦਾ, ਨਾਲੇ ਤੂੰ ਪੁੱਛਣ ਡਈ ਵੀ ਵਿਆਹ ਬੜੇ ਤੂੰ ਵੇਂਹਦਾ।
ਤੇ ਗੱਲ ਸਹੀ।
ਤੂੰ ਵੱਡਾ ਤੇ ਉਹ ਛੋਟਾ, ਤੇ ਫਿਰ ਇੰਨਾ ਫਰਕ ਤੇ ਹੁੰਦਾ ਹੀ ਹੈ ਨਾ।
ਹਾਂ, ਉਹੀ ਨਿੱਕੇ ਐਸ਼ ਜਿਹੜੇ, ਨਿੱਕੇ ਜਿਹੜੇ ਹੁੰਦੇ, ਉਹ ਐਸ਼ ਹੀ ਕਰਦੇ ਹੁੰਦੇ ਆਗੇ, ਘੁੰਮੋ ਫਿਰੋ।
ਮਾਸੀ, ਕੀ ਕਰਨ ਡੇ ਹੋ?
ਪਕੌੜੇ ਡਈ ਬਣਾਉਣ।
ਇੱਥੇ ਰੱਖ। ਪਰ ਮਾਸੀ, ਉਹਦਾ ਇੱਕ ਗੱਲ ਆ, ਇੱਧਰ ਤੇ ਵੇਖ ਕੈਮਰੇ ਵੱਲ ਮਾੜਾ ਜਿਹਾ।
ਕਿਹੜੀ?
ਵੀ ਮੈਂ ਇੰਨੇ ਇੰਨੇ ਚਿਰ ਬਾਅਦ ਆਇਆ, ਪਿਛਲੇ ਸਾਲ ਦਾ ਆਇਆ ਨਾ ਮੈਂ।
ਹਾਂ, ਸਾਲ ਹੋ ਗਿਆ।
ਤੇ ਆਹ ਕਿਹੜਾ 2025, 2024 ਦੇ ਵਿੱਚ, ਮਤਲਬ ਜੂਨ ਜੁਲਾਈ ਦੇ ਵਿੱਚ ਵਿੱਚ ਹੀ ਆਇਆ ਸੀ ਮੈਂ, ਤੇ ਉਸ ਤੋਂ ਬਾਅਦ ਹੁਣ ਆਇਆ ਵਾਂ।
ਸਾਲ ਹੀ ਹੋ ਗਿਆ।
ਆਹੋ, ਤੇ ਆਉਣ ਦੀ ਖੁਸ਼ੀ ਦੇ ਵਿੱਚ ਵੇਖ ਲਾ, ਮੈਨੂੰ ਭੁੱਖ ਵੀ ਨਹੀਂ ਸਵੇਰ ਦੀ ਲੱਗੀ, ਨਾ ਮੈਂ ਸਵੇਰ ਦੀ ਰੋਟੀ ਖਾਧੀ ਘਰੋਂ।
ਇੰਨਾ ਮਾਸੀ ਨਾਲ ਪਿਆਰ ਈ?
ਤੇ ਹੋਰ ਮਾਸੀ, ਤਾਂ ਕਰਕੇ ਹੀ ਆ ਫਿਰ ਕੇ।
ਏਦਾਂ ਹੀ ਆ ਫਿਰ।
ਇੱਧਰ ਜੀ ਨਿਕਲਣ ਡੇ ਨੇ ਗਰਮਾ ਗਰਮ ਪਕੌੜੇ, ਤੇ ਮੇਰੇ ਮੂੰਹ 'ਚ ਤੇ ਹੁਣ ਤੋਂ ਪਾਣੀ ਆਈ ਜਾਣ ਡਿਆ ਵਾ।
ਬਸ 5 ਮਿੰਟ ਰੁਕ ਜਾਓ।
ਆਓ ਲੈ ਕੇ ਫਿਰ ਛੇਤੀ ਛੇਤੀ।
ਹਾਂ।
ਲੋ ਵੀ, ਇੰਤਜ਼ਾਰ ਦੀ ਘੜੀ ਖਤਮ ਹੁੰਦੀ ਹੋਈ। ਇਦਾਂ ਹੀ ਹੁੰਦਾ ਨਾ, ਇੰਤਜ਼ਾਰ ਦੀ ਘੜੀ ਖਤਮ ਹੁੰਦੀ ਹੋਈ, ਇਦਾਂ ਹੀ ਹੁੰਦਾ ਨਾ ਮੰਮੀ?
ਹਾਂ, ਏਦਾਂ ਏਦਾਂ ਹੀ।
ਭੁੱਖ ਲੱਗੀ ਮੈਨੂੰ ਕਿ।
ਚੱਲ ਘਾਸ ਪਾ ਦੇ ਤੂੰ ਹੁਣ। ਇਹ ਵੀ ਆ ਗਏ ਇੱਥੇ।
ਮੰਮੀ ਨਹੀਂ, ਇੱਥੇ ਆਓ ਤੁਸੀਂ। ਮਾਸੀ ਵੀ ਇੱਧਰ ਆ ਜਾਂਦੇ ਆ ਵੱਡੇ।
ਮੈਂ ਆਉਂਦੀ ਆ।
ਤੇ
ਮੈਂ ਫਿਰ ਰਸੋਈ 'ਚ ਵੀ
ਮੈਂ ਆਉਂਦੀ ਆ।
ਆ ਸਾਨੂੰ ਥੋੜਾ ਸ਼ਹਿਬਾਜ਼ ਬਾਰੇ ਵੀ ਦੱਸੋ, ਅੱਜ ਸਕੂਲ ਕਿਉਂ ਨਹੀਂ ਗਿਆ ਇਹ? ਹਾਂ ਵੀ ਬਾਜ ਸਿੰਘ, ਮਾਸੀ ਨੇ ਆਉਣਾ ਸੀ ਤਾਂ ਕਰਕੇ ਨਹੀਂ ਸਕੂਲ ਗਿਆ?
ਐਡਮਿਸ਼ਨ ਤੇ ਇਹਦੀ ਕਰਵਾਤੀ ਆ ਤੇ ਤੁਸੀਂ
ਮੈਂ ਇੱਥੇ ਹੀ ਆਉਣਾ, ਬਾਜ ਲਾ ਕੇ, ਬਾਜ ਲਾ ਕੇ ਬਹਿਨਾ ਮੈਂ।
ਇਹਦੀ ਮੰਮੀ ਨੂੰ ਮੈਂ ਕਿਹਾ ਵੀ ਤੁਸੀਂ ਅੱਜ ਬਾਜ ਨੂੰ ਭੇਜਿਓ ਨਾ, ਫਿਰ ਕੁੜੀਆਂ ਵੀ ਨਹੀਂ ਗਈਆਂ ਤੇ ਬਾਜ ਵੀ ਨਹੀਂ ਗਿਆ। ਤੇ ਉਹਨੂੰ ਸਵੇਰ ਦਾ ਚਾਅ ਚੜ੍ਹਿਆ ਕਿ ਮਾਸੀ ਹੁਣਾਂ ਨੇ ਤੇ ਭਾ ਹੁਣਾਂ ਨੇ ਆਉਣਾ।
ਬਾਜ ਸਿੰਘ।
ਤੇ ਜਦੋਂ ਤੁਸੀਂ ਆਏ ਉਦੋਂ ਵੀ ਕਹਿਣ ਡਿਆ, ਅੰਮਾ ਜੀ, ਪ੍ਰਾਹੁਣੇ ਆ ਗਏ।
ਤੈਨੂੰ ਪਤਾ ਸੀ ਅਸੀਂ ਆਉਣਾ? ਦੱਸਿਆ ਸੀ ਮੰਮਾ ਨੇ?
ਕਹਿ ਹਾਂਜੀ, ਦੱਸਿਆ ਸੀ।
ਬੜਾ ਚੁੱਪਚਾਪ ਬੈਠਾ, ਚੁੱਪਚਾਪ ਤੇ ਬਹਿਣ ਵਾਲਾ ਹੈ ਹੀ ਨਹੀਂ ਇਹ।
ਨਹੀਂ, ਦੌੜ ਆਇਆ ਸੀ, ਵੇਖਣ ਡਿਆ ਸੀ।
ਚਲੋ ਚਾਹ ਪੀਓ, ਚਾਹ ਠੰਡੀ ਹੋਣ ਡਈ ਆ, ਪਕੌੜੇ ਠੰਡੇ ਹੋ ਗਏ।
ਫੜੋ ਬਈ।
ਮੈਂ ਤਾਂ ਕਿਹਾ ਤੇ ਚੱਲ ਕਰੋ ਸਟਾਰਟ, ਮੈਨੂੰ ਸਮਝ ਹੀ ਨਹੀਂ ਆਉਂਦੀ, ਉਦਾਂ ਤੈਨੂੰ ਭੁੱਖ ਲੱਗੀ ਆ।
ਬਾਜੀ।
ਬਸ ਸਤਿ ਸ਼੍ਰੀ ਅਕਾਲ ਬੁਲਾਓ।
ਸਤਿ ਸ੍ਰੀ ਅਕਾਲ ਕਰੋ ਸਾਰਿਆਂ ਨੂੰ, ਸਤਿ ਸ੍ਰੀ ਅਕਾਲ ਕਰ ਦਿਓ ਇੱਕ ਵਾਰੀ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਜ ਜੀ ਸਾਡੇ ਅੱਜ ਆਉਣ ਦੀ ਖੁਸ਼ੀ ਵਿੱਚ ਸਕੂਲ ਨਹੀਂ ਗਿਆ ਅੱਜ।
ਉਹ ਹਾਂਜੀ, ਫਸਟ ਡੇ ਹੀ ਆਪਾਂ ਛੁੱਟੀ ਕਰ ਲਈ।
ਇਹਦਾ ਮਤਲਬ ਵੀ ਅਜੇ ਕੋਈ ਨਾ ਬੇਟਾ ਨਾ ਬੇਟੀ, ਤੇ ਇਹ ਬੇਟਾ ਹੈਗਾ। ਏਦਾਂ ਲੱਗਦਾ ਵਾ ਵੀ ਜਿੱਦਾਂ ਬੇਬੀ ਦਾ ਹੀ ਬੇਟਾ ਹੁੰਦਾ ਵਾ, ਪਰ ਸ਼ਕਲ ਵੀ ਸਾਰੀ ਏਦਾਂ ਦੀ। ਤਾਂ ਸੁਮਨ ਤੇ ਨਾ ਕੁਛ ਵੀ ਨਹੀਂ, ਨਾ ਨੱਕ, ਮੂੰਹ, ਅੱਖਾਂ, ਕੁਛ ਵੀ ਨਹੀਂ ਸੁਮਨ ਤੇ। ਬੇਬੀ ਵਰਗਾ ਸਾਰਾ ਕੁਛ ਲੱਗਦਾ ਵਾ। ਤੇ ਬੇਬੀ ਜਦੋਂ ਜਾਂਦੀ ਹੈ ਪਿੰਡ ਤੇ ਨਾਲ ਹੀ ਲੈ ਜਾਂਦੇ ਆ ਤੇ ਸਾਰੇ ਕਹਿੰਦੇ ਵੀ ਬੇਬੀ ਦਾ ਬੇਟਾ। ਚਲੋ ਤੁਸੀਂ ਸਾਰੇ ਅਰਦਾਸ ਕਰਿਓ ਰੱਬ ਅੱਗੇ, ਭੈਣ ਭਰਾ, ਵੀ ਬੇਬੀ ਨੂੰ ਚਲੋ ਰੱਬ ਧੀ ਦੇ ਦੇ। ਤੇ ਚਲੋ ਅਸੀਂ ਲੋਕੀ ਤੇ ਕਹਿ ਦਿੰਦੇ ਪੁੱਤ, ਪਰ ਅਸੀਂ ਧੀ ਮੰਗਦੇ ਆਂ ਵੀ ਚਲੋ ਰੱਬ ਧੀ ਦੇ ਦੇ ਇਹਨੂੰ ਵੀ। ਤੇ ਅਰਦਾਸ ਬੇਨਤੀ ਕਰਨੀ ਚਲੋ ਸਾਰੇ ਜਣੇ।
ਸਾਡੇ ਭੈਣ ਭਰਾ ਜੋ ਵੀ ਸਾਨੂੰ ਵੇਖਦੇ ਨੇ, ਤੁਸੀਂ ਬਾਬਾ ਜੀ ਅਗਾੜੀ ਅਰਦਾਸ ਕਰਿਓ ਵੀ ਮਾਸੀ ਨੂੰ ਰੱਬ ਧੀ ਦੀ ਦਾਤ ਹੀ ਦੇ ਦੇ, ਹਨਾ ਜੀ ਅੰਮੀ?
ਹਾਂ, ਬਸ ਧੀ ਦੀ ਦਾਤ ਦੇ ਦੇ, ਇਹ ਵੀ ਸਾਡੇ ਚ ਰਲ ਜਾਣ, ਦੁਨੀਆ ਚ ਰਲ ਜਾਣ ਤੇ ਵਧੀਆ ਲੱਗੇ ਸਾਨੂੰ ਵੀ, ਵੀ ਚਲੋ ਇਹਦੇ ਕੋਲ ਧੀ ਆ, ਸਾਨੂੰ ਇੰਨਾ ਨੇ ਬੜੀ ਖੁਸ਼ੀ ਹੋ ਜਾਣੀ ਆ। ਚਲੋ ਸਾਰੇ ਜਣੇ ਅਰਦਾਸ ਬੇਨਤੀ ਕਰਿਓ। ਚੱਲ ਦਿਲ ਤੂੰ ਹੌਲਾ ਨਾ ਕਰ, ਕੋਈ ਗੱਲ ਨਹੀਂ। ਰੱਜੀ ਕਿੱਥੇ ਗਈ?
ਆ ਜਾਂਦੇ, ਸ਼ਹਿਰ ਨੂੰ ਗਏ, ਕੋਈ ਨਹੀਂ, ਆ ਜਾਂਦੇ।
ਬੜਾ ਟਾਈਮ ਲਾਤਾ ਉਹਨਾਂ।
ਆਉਣ ਵਾਲੇ, ਮੈਂ ਫੋਨ ਕੀਤਾ ਆ।
ਅੱਛਾ।
ਬਸ ਕਹਿੰਦੇ 2 ਕੁ ਮਿੰਟ ਤੱਕ ਪਹੁੰਚਣ ਵਾਲੇ। ਹਾਂ। ਸਵੇਰ ਦੇ ਗਏ ਨੇ।
ਤੂੰ ਜ਼ਿਆਦਾ ਸ਼ੈਤਾਨੀ ਕਰਦਾ ਨਾ? ਕਰਦਾ ਨਾ ਕਿ ਨਹੀਂ?
ਹਾਂਜੀ।
ਬਾਜ।
ਬੋਲੋ।
ਬਾਜ ਕਿਹਾ ਮੈਂ ਨਹੀਂ, ਸ਼ੈਤਾਨੀ ਨਹੀਂ ਕਰਦਾ, ਮੈਂ ਗੁੱਡ ਬੱਚਾ ਵਾਂ।
ਰੱਜੀ ਵੀ ਆ ਗਈ ਹੈ, ਰੱਜੀ ਵੀ ਆ ਗਈ।
ਭੈਣ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਕੀ ਹਾਲ? ਠੀਕ ਠਾਕ?
ਹਾਂ।
ਹੋਰ ਮੰਮੀ ਡੈਡੀ ਠੀਕ ਠਾਕ?
ਠੀਕ ਠਾਕ।
ਮੈਂ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ। ਕਦੋਂ ਦੇ ਉਡੀਕਣ ਡਏ ਰੱਜੀ ਤੁਹਾਨੂੰ?
ਅਸੀਂ ਫਿਰ ਟਾਈਮ ਲੱਗ ਗਿਆ ਥੋੜਾ, ਸ਼ਹਿਰ ਗਏ।
ਅੱਛਾ, ਅੱਛਾ।
ਹਾਂਜੀ।
ਹੋਰ ਮਾਸੀ ਜੀ ਹੋਣੀ?
ਹਾਂਜੀ, ਠੀਕ ਠਾਕ ਮਾਸੀ।
ਪਾਣੀ ਪੀਣਾ?
ਨਹੀਂ, ਬਸ ਪਾਣੀ ਪੀ ਕੇ ਆਏ ਘਰੋਂ।
ਅੱਛਾ, ਕਦੋਂ ਦੇ ਉਡੀਕਣ ਡਏ ਤੁਹਾਨੂੰ ਤੇ।
ਹਾਂਜੀ।
ਟਾਈਮ ਹੀ ਕਿੰਨਾ ਲਾਤਾ।
ਅਸੀਂ ਹੋਰ? ਹਾਂਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਅਸੀਂ ਤਾਂ ਹੁਣ ਜਾਣ ਵਾਲੇ ਸੀ ਤੇ ਮੈਂ ਕਿਹਾ ਚੱਲ ਉਡੀਕ ਕੇ ਚੱਲ ਜਾਂਦੇ ਹਾਂ।
ਜਗਰਾਤਾ ਕਰਾਉਣਾ ਸੀ ਤੇ ਉਹ ਫਿਰ।
ਅੱਛਾ, ਅੱਛਾ। ਕਦੋਂ ਦਾ ਰੱਖਿਆ?
ਬੜੇ ਚਿਰ ਦੇ ਡਏ ਤੁਹਾਨੂੰ ਉਡੀਕਣ, ਬੜੇ ਚਿਰ ਦੇ।
ਹਾਂਜੀ।
ਅਸੀਂ ਜਾਣਾ ਸੀ ਵਾਪਸੀ।
ਹਾਂਜੀ। ਇਹਨਾਂ ਨੇ ਚੱਲ ਜਾਣਾ ਸੀ ਕਦੇ ਦੇ, ਕਹਿੰਦੇ ਵੀ ਦੂਜੀ ਮਾਸੀ ਨੂੰ ਮਿਲ ਕੇ ਤੇ ਫੇਰ ਜਾਣਾ ਵਾ।
ਠੀਕ ਹੈ, ਠੀਕ।
ਮੈਂ ਕਿਹਾ ਕੋਈ ਨਹੀਂ, ਮੈਂ ਫੋਨ ਕੀਤਾ ਵਾ ਤੇ ਕਹਿੰਦੇ ਆ ਜਾਂਦੇ ਆ।
ਸੱਸ ਤੁਹਾਡੀ ਆਪਣੀ ਮਾਸੀ ਜੀ ਵੀ ਨਹੀਂ ਮਿਲੇ?
ਹਾਂਜੀ, ਉਹ ਵੀ ਰਿਸ਼ਤੇਦਾਰਾਂ ਨੂੰ ਕਹਿਣ ਗਏ।
ਠੀਕ, ਠੀਕ ਹੈ।
ਹਾਂਜੀ, ਤੁਸੀਂ ਵੀ ਪਹੁੰਚਣਾ।
ਇੱਧਰ, ਇੱਧਰ, ਇੱਧਰ ਕਰੀਂ ਮੇਰੇ ਵੱਲ। ਪਤਾ ਇੱਕ ਗੱਲ ਮੈਂ ਉਹੀ ਜਿੱਦਾਂ ਅੱਗੇ ਵੀ ਦੱਸਦਾ ਹੁੰਦਾ ਵਾਂ ਵੀ ਜਦੋਂ ਅਸੀਂ ਫੈਮਿਲੀ ਵੀਡੀਓ ਬਣਾਉਂਦੇ ਹੁੰਦੇ, ਮੰਮੀ ਕੋਲ ਕੈਮਰੇ ਅਗਾੜੀ ਬੋਲਿਆ ਨਹੀਂ ਜਾਂਦਾ ਹੁੰਦਾ। ਹੁਣ ਭਾਵੇਂ ਅਸੀਂ ਵਲੌਗ ਜਿਹੜਾ ਲਾਈਵ ਡਏ ਨਾ ਬਣਾਉਣ, ਸ਼ੂਟ ਡਏ ਕਰਨ, ਤੇ ਹੁਣ ਥੋੜੇ ਜਿਹੇ ਨਾ ਮਾਸੀ ਜੀ ਹੁਣੀ ਨਾ ਨਰਵਸ ਹੋ ਗਏ ਆ, ਤੇ ਤਾਂ ਕਰਕੇ ਥੋੜਾ ਬੋਲਿਆ ਵੀ ਨਹੀਂ ਜਾਂਦਾ। ਤੇ ਕੋਈ ਗੱਲ ਨਹੀਂ, ਤੁਸੀਂ ਗੱਲਾਂ ਬਾਤਾਂ ਕਰੀ ਜਾਓ, ਇਹ ਤੇ ਵਲੌਗ ਹੀ ਆ, ਅਸੀਂ ਕਿਹੜੀ ਵੀਡੀਓ ਡਏ ਬਣਾਉਣ।
ਨਹੀਂ, ਉਹ ਤੇ ਹੈ ਹੀ ਆ।
ਸੁਮਨ ਨੇ ਤੇ ਮਾਰਿਆ, ਸੂਟ ਸੀਣ ਲੱਗੀ ਨੇ, ਤੇ ਹੁਣ ਕਹਿੰਦੇ ਦੂਸਰਾ ਵੀ ਸੀ ਲੈਣਾ।
ਹੋ ਜਾਂਦਾ ਹੁੰਦਾ ਵਾਧਾ ਘਾਟਾ। ਜਗਰਾਤੇ ਦੀ ਤਿਆਰੀ ਕਰਨ ਡਏ ਹੋਣੇ।
ਹਾਂਜੀ, ਜਗਰਾਤੇ ਦੀਆਂ ਤਿਆਰੀਆਂ ਹੀ ਆ ਮੈਂ।
ਤੁਹਾਡੀ ਹੋ ਗਈ ਤਿਆਰੀ?
ਹਾਂ, ਸਾਡੀ ਵੀ ਹੋ ਗਈ, ਬਸ ਤਿਆਰੀ ਹੈ।
ਇਹ ਤਿਆਰ ਹੀ ਹੈ, ਵੀਡੀਓ ਬਣਾਉਂਦੇ ਤਿਆਰ ਹੀ ਰਹਿੰਦੇ ਆ।
ਮੰਮੀ, ਟਾਈਮ ਬਹੁਤ ਜ਼ਿਆਦਾ ਹੋ ਗਿਆ ਵਾ, ਚੱਲੀਏ ਹੁਣ ਆਪਾਂ। ਸਾਡਾ ਤਾਂ ਰਾਹ ਵੀ ਨਹੀਂ ਚੰਗਾ, ਇਹ ਨਾ ਹੋਵੇ ਸਾਨੂੰ ਮੋੜ ਤੇ ਕਿਤੇ ਘੇਰਿਆ ਹੋਵੇ ਉੱਥੇ ਮੁੜ ਕੇ।
ਰਾਤ ਨੀ ਰਹਿਣਾ?
ਰਾਤ ਜਗਰਾਤੇ ਤੇ ਆਉਣਾ ਤੇ ਹੈਗਾ ਹੀ ਆ, ਤੇ ਉਦਾਂ ਰਵਾਂਗੇ ਫਿਰ।
ਜਗਰਾਤੇ ਤੇ ਚਲੋ, ਹਾਂ, ਉੱਥੇ ਫਿਰ ਰੌਣਕਾਂ ਲੱਗਣਗੀਆਂ।
ਰੌਣਕਾਂ ਲੱਗਣਗੀਆਂ ਪੂਰੀਆਂ ਫੁੱਲ।
ਇਹ ਨਾ ਹੋਵੇ ਤੁਸੀਂ 5-6 ਵਜੇ ਨਾ ਆਇਓ, ਟਾਈਮ ਨਾਲ ਆ ਜਿਓ।
ਨਹੀਂ ਨਹੀਂ, ਟਾਈਮ ਨਾਲ ਆਉਣਾ ਵਾ ਕਿ।
ਅਸੀਂ ਆਪਣਾ ਟਾਈਮ ਵੇਖ ਕੇ ਫੇਰ ਆਉਣਾ, ਕਿਉਂਕਿ
ਹਾਂ ਬਈ, ਕੈਮਰਾਮੈਨ।
ਹਾਂ ਹਾਂ, ਚਲੋ ਚਲੋ, ਚੱਲੀਏ। ਹਾਂ ਚਲੋ। ਉਹ ਸੱਚ ਇੱਕ ਚੀਜ਼ ਰਹਿ ਗਈ, ਉਹ ਆਪਣੀ ਮਾਸੀ ਦੇ ਪਿੰਡ ਕੋਲੋਂ ਦਰਿਆ ਲੰਘਦਾ ਜਿਹੜਾ।
ਆਹ ਦਰਿਆ ਲੰਘਦਾ ਵਾ ਇੱਥੋਂ ਦੀ, ਤੇ ਉਹ ਤੁਹਾਨੂੰ ਦਿਖਾਉਂਦੇ ਆ ਅਸੀਂ ਉੱਪਰੋਂ ਛੱਤ ਤੋਂ ਜਾ ਕੇ, ਤੇ ਵਿਊ ਤੁਹਾਨੂੰ ਵਿਖਾਉਂਦੇ ਆ ਉਹਦਾ। ਚਲ ਆ ਚੱਲੀਏ।
ਚਲੋ। ਲੋ, ਛੱਤ ਤੇ ਆ ਗਏ ਆ ਹੁਣ ਅਸੀਂ, ਤੁਹਾਨੂੰ ਵਿਖਾਲਦੇ ਆ ਦਰਿਆ ਦਾ ਵਿਊ। ਉਹ ਸਾਈਡ ਦਰਿਆ ਜੇ।
ਤੇ ਇੱਧਰ ਆ ਪਿੰਡ।
ਨੈਕਸਟ ਟਾਈਮ ਜਦੋਂ ਆਵਾਂਗੇ ਆਪਾਂ ਇੱਥੇ ਤੇ ਤੁਹਾਨੂੰ ਦਰਿਆ ਦਾ ਜਿਹੜਾ ਵਾ ਸਾਰਾ ਵੀ ਵਿਊ ਵਿਖਾਵਾਂਗੇ ਜਾ ਕੇ ਉੱਥੇ, ਹਨਾ ਵਿਕਾਸ?
ਹਾਂ, ਸਹੀ ਆ, ਲਾਗੇ ਜਾ ਕੇ ਬਹੁਤ ਵਧੀਆ ਵਿਊ ਹੋਣਾ, ਨਾਲੇ ਆਪਾਂ ਇੰਜੋਏ ਕਰਾਂਗੇ ਥੋੜ੍ਹਾ ਜਿਹਾ ਦਰਿਆ ਦੇ ਇਸੇ ਬਹਾਨੇ।
ਨਾਲੇ ਮਸਤੀ ਮੁਸਤੀ ਕਰ ਲਾਂਗੇ ਉੱਥੇ ਤੇ।
ਉਹ ਵੇਖ, ਉਹ ਵਾਲਾ ਸਾਰਾ ਪਾਣੀ ਦਿਖਣ ਡਿਆ ਹਨਾ, ਕਾਫੀ ਪਾਣੀ।
ਸਾਰਾ ਪਾਣੀ। ਚਲ ਏਦਾਂ ਕਰਦੇ ਆ, ਹੁਣ ਯਾਰ ਟਾਈਮ ਬੜਾ ਹੋਣ ਡਿਆ ਵਾ ਤੇ ਚੱਲੀਏ ਆਪਾਂ ਹੁਣ।
ਚਲੋ ਚਲੋ, ਹਾਂ, ਜਾ ਕੇ ਜਾਣਾ ਵਾ।
ਤੇ ਆਪਣੇ ਭੈਣ ਭਰਾਵਾਂ ਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਕਰ ਦਈਏ ਹੁਣ।
ਚਲੋ ਜੀ, ਠੀਕ ਆ।
ਸਾਨੂੰ ਦਓ ਜੀ ਆਗਿਆ ਤੇ ਕਮੈਂਟਾਂ 'ਚ ਦੱਸਿਓ ਕਿ ਤੁਹਾਨੂੰ ਵਲੌਗ ਕਿਵੇਂ ਦਾ ਲੱਗਿਆ ਤੇ ਸਾਡੀ ਮਾਸੀ ਬਾਰੇ ਜ਼ਰੂਰ ਅਰਦਾਸ ਕਰਿਓ ਤੁਸੀਂ ਵੀ ਰੱਬ ਉਹਨਾਂ ਨੂੰ ਧੀ ਦੀ ਦਾਤ ਜਿਹੜੀ ਉਹ ਬਖਸ਼ ਦੇ। ਤੇ ਚਲੋ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ, ਮਿਲਦੇ ਆ ਤੁਹਾਨੂੰ ਇੱਕ ਨਵੇਂ ਵਲੌਗ ਦੇ ਨਾਲ।